ਉਸ ਤੋਂ ਬਾਅਦ ਉਹ ਆਪਣੀ ਬੇਲ ਲਾਉਂਦਾ ਹੈ, ਜ਼ਮਾਨਤ ਲਾਉਂਦਾ ਹੈ ਆਪਣੇ ਵਕੀਲ ਦੇ ਥਰੂ। ਤੇ ਹੁਣ ਜੇ ਸਾਰੇ ਵਕੀਲ ਇਹ ਤਹੱਈਆ ਕਰ ਲੈਣ ਵੀ ਅਸੀਂ ਕੇਸ ਨਹੀਂ ਲੜਨਾ, ਤਾਂ ਮੇਰੇ ਹਿਸਾਬ ਦੇ ਨਾਲ ਜਿਹੜਾ ਉਹ ਦੋਸ਼ੀ ਬਾਹਰ ਨਹੀਂ ਆ ਸਕਦਾ। ਚਲੋ ਉਹ ਵੀ ਛੱਡ ਦਈਏ ਆਪਾਂ, ਕਿਉਂਕਿ ਵਕੀਲਾਂ ਦਾ ਕੰਮ ਹੈ, ਵਕੀਲਾਂ ਨੇ ਕੇਸ ਲੜਦੇ ਹੁੰਦੇ ਆ। ਉਸ ਤੋਂ ਬਾਅਦ ਜੱਜ ਸਾਹਿਬ ਦਾ ਰੋਲ ਸ਼ੁਰੂ ਹੋ ਜਾਂਦਾ ਹੈ। ਪਰ ਚਲੋ ਜੱਜ ਸਾਹਿਬ ਵੀ ਜਿਹੜੇ ਹੈਗੇ ਆ, ਕਾਨੂੰਨ ਤੌਰ ਤੇ ਕਾਨੂੰਨ ਦੀਆਂ ਜੰਜੀਰਾਂ 'ਚ ਜਾਂ ਕਾਨੂੰਨ ਦੇ ਤਹਿਤ ਹੀ ਉਹਨਾਂ ਨੂੰ ਵੀ ਕੰਮ ਕਰਨਾ ਪੈਂਦਾ ਹੈ। ਜੋ ਡਾਇਰੈਕਸ਼ਨਾਂ ਹਾਈ ਕੋਰਟ ਦੀਆਂ ਜਾਂ ਮਾਨਯੋਗ ਸੁਪਰੀਮ ਕੋਰਟ ਦੀਆਂ ਹੈਗੀਆਂ, ਉਹਦੇ ਮੁਤਾਬਕ ਉਹਨਾਂ ਨੂੰ ਬੇਲ ਦੇਣੀ ਪੈਂਦੀ ਹੈ। ਪਰ ਸਭ ਤੋਂ ਵੱਡਾ ਰੋਲ ਜਿਹੜਾ ਜਾਂ ਸਭ ਤੋਂ ਵੱਡੇ ਦੋਸ਼ੀ ਉਹਦੇ ਵਿੱਚ ਆਪਾਂ ਬਣ ਜਾਂਦੇ ਆ, ਪਬਲਿਕ ਬਣ ਜਾਂਦੀ ਹੈ। ਉਹ ਕਿੱਦਾਂ? ਉਹ ਪਬਲਿਕ ਦੇਖੋ, ਜਦੋਂ ਕਿਸੇ ਵੀ ਬੰਦੇ ਦੀ ਜ਼ਮਾਨਤ ਹੋ ਜਾਂਦੀ ਹੈ ਤਾਂ ਉਹਦੇ ਲਈ ਦੋਸ਼ੀ ਨੂੰ ਬਾਹਰ ਆਉਣ ਲਈ ਇੱਕ ਜ਼ਮਾਨਤੀ ਦੀ ਲੋੜ ਪੈਂਦੀ ਹੈ। ਤੇ ਜੇ ਆਪਾਂ ਉਹ ਜ਼ਮਾਨਤ ਨਾ ਭਰੀਏ ਜਾਂ ਨਾ ਦਈਏ, ਤਾਂ ਉਹ ਬੰਦਾ ਜਿਹੜਾ ਦੋਸ਼ੀ ਜਿਹੜਾ ਹੈਗਾ, ਉਹ ਬਾਹਰ ਨਹੀਂ ਆ ਸਕਦਾ ਹੈਗਾ। ਜਿੰਨੀ ਦੇਰ ਤੱਕ ਤੁਸੀਂ ਜ਼ਮਾਨਤ ਨਹੀਂ ਭਰੋਗੇ, ਉਨੀ ਦੇਰ ਤੱਕ ਉਹ ਬਾਹਰ ਨਹੀਂ ਆ ਸਕਦਾ। ਤੇ ਉੱਥੇ ਫਿਰ ਦੇਖੋ, ਇਹ ਆਪਾਂ ਨੂੰ ਦੇਖਣਾ ਪੈਣਾ ਹੈ, ਜੇ ਤਾਂ ਆਪਾਂ ਨਸ਼ੇ ਦੀ ਜਿਹੜੀ ਹੈਗੀ ਹੈ ਰੋਕਣੀ ਚਾਹੁੰਦੇ ਆ ਤਾਂ ਆਪਾਂ ਬੇਲ ਨਾ ਦਈਏ, ਤੇ ਜੇ ਨਹੀਂ ਆਪਾਂ ਕਰਨਾ ਚਾਹੁੰਦੇ ਤਾਂ ਫਿਰ ਉਹ ਆਮ ਤੌਰ ਤੇ ਲੋਕ ਇਹ ਕਹਿੰਦੇ ਆ ਵੀ ਦੇਖੋ ਜੀ, ਸਾਡੇ ਕੋਲ ਰਿਸ਼ਤੇਦਾਰ ਆ ਜਾਂਦਾ ਹੈ ਕੋਈ ਜਾਂ ਹੋਰ ਆ ਜਾਂਦਾ, ਸਾਨੂੰ ਜਾਣਾ ਪੈਂਦਾ ਹੈ। ਤੇ ਫਿਰ ਨਸ਼ਾ ਕਿਵੇਂ ਰੁਕੂ? ਇਹ ਫਿਰ ਆਪਾਂ ਨੂੰ ਸੋਚਣਾ ਪੈਣਾ। ਜਦੋਂ ਆਪਾਂ ਜ਼ਮਾਨਤਾਂ ਤੇ ਉਹਨਾਂ ਨੂੰ ਕਰਾ ਕੇ ਲਿਆਵਾਂਗੇ, ਫਿਰ ਉਹ ਪੰਜ ਦਿਨ ਬਾਅਦ, ਸੱਤ ਦਿਨ ਬਾਅਦ ਆ ਹੀ ਜਾਣਾ ਬਾਹਰ, ਜੇ ਆਪਾਂ ਉਹਦੀ ਜ਼ਮਾਨਤ ਭਰਾਂਗੇ ਤਾਂ। ਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਨਸ਼ੇ ਨੂੰ ਜਿਹੜਾ ਹੈਗਾ ਜੇ ਰੋਕਣ ਲਈ ਤੁਹਾਡਾ ਕੋਈ ਸੁਝਾਅ ਹੈਗਾ ਜਾਂ ਤੁਹਾਡਾ ਕੋਈ ਪੁਆਇੰਟ ਹੈਗਾ ਜਾਂ ਤੁਹਾਡੀ ਕੋਈ ਸ਼ਿਕਾਇਤ ਹੈਗੀ ਹੈ, ਤਾਂ ਉਹ ਆਪਣੀ ਦੱਸ ਸਕਦਾ ਹੈਗਾ। ਤੇ ਨਸ਼ੇ ਨੂੰ ਰੋਕਣਾ ਲੋਕਾਂ ਨੇ ਹੀ ਹੈ, ਪਬਲਿਕ ਨੇ ਪੁਲਿਸ ਦਾ ਮਦਦ ਨਹੀਂ ਕਰਨੀ ਜਦੋਂ ਤੱਕ, ਉਦੋਂ ਤੱਕ ਨਸ਼ਾ ਰੋਕਣ ਦੇ ਵਿੱਚ ਪੁਲਿਸ ਇਕੱਲੇ ਤੌਰ ਤੇ ਦੇਖੋ ਕੰਪੀਟੈਂਟ ਨਹੀਂ ਹੈ। ਇੱਕ ਪਰਚਾ ਦੇ ਦਾਂਗੇ, ਦੋ ਦੇ ਦਾਂਗੇ, ਚਾਰ ਦੇ ਦਾਂਗੇ, ਦਸ ਦੇ ਦਾਂਗੇ, ਸੌ ਦੇ ਦਾਂਗੇ, ਪਰ ਉਹਦੇ ਵਿੱਚ ਗੱਲ ਫਿਰ ਪ੍ਰੋਬਲਮ ਉਹੀ ਆ ਜਾਂਦੀ ਹੈ ਵੀ ਚਾਰ ਦਿਨਾਂ ਬਾਅਦ ਜਾਂ ਦਸ ਦਿਨਾਂ ਬਾਅਦ ਜਾਂ ਵੀਹ ਦਿਨਾਂ ਬਾਅਦ ਉਹ ਬੰਦਾ ਬਾਹਰ ਆ ਜਾਂਦਾ ਹੈ। ਉਹਦੇ 'ਚ ਪਬਲਿਕ ਦਾ ਇੱਕ ਬਹੁਤ ਵੱਡਾ ਰੋਲ ਹੈ। ਜੇ ਜ਼ਮਾਨਤ ਦਵਾਂਗੇ ਤਾਂ ਉਹਨੇ ਬਾਹਰ ਆਣਾ ਹੀ ਆਣਾ। ਇਸ ਤੋਂ ਇਲਾਵਾ ਜੇ ਤੁਹਾਡੇ ਕੋਈ ਸਮੱਸਿਆ ਕਿਸੇ ਤਰ੍ਹਾਂ ਦੀ ਹੁੰਦੀ ਹੈ, ਦੇਖੋ ਬਤੌਰ ਐਸਐਚਓ ਸਾਹਿਬ ਵੀ ਤੁਹਾਡੇ ਕੋਲ ਬੈਠੇ ਆ, ਆਪਣੇ ਐਸਐਚਓ ਸਾਹਿਬ ਵੀ ਤੁਹਾਡੇ ਬਹੁਤ ਵਧੀਆ ਇਨਸਾਨ ਹੈਗੇ ਆ, ਤੇ ਇਹਨਾਂ ਨਾਲ ਤੁਸੀਂ ਆਪਣੀ ਸ਼ੇਅਰ ਕਰ ਸਕਦੇ ਹੋ। ਤੇ ਅੱਜ ਤਾਂ ਮੈਂ ਦਿਹਾਤੀ ਦੌਰੇ ਦੇ ਸੰਬੰਧ ਵਿੱਚ ਤੁਹਾਡੇ ਕੋਲ ਆਇਆ ਸੀਗਾ, ਤੇ ਜੇ ਤੁਹਾਡਾ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ, ਉਹ ਮੈਨੂੰ ਵੀ ਦੱਸ ਸਕਦੇ ਹੋ ਤੇ ਮੈਂ ਅੱਗੇ ਲਿਖ ਕੇ ਜਾਂ ਐਸ ਐਸ ਪੀ ਸਾਹਿਬ ਦੇ ਧਿਆਨ 'ਚ ਲਿਆ ਸਕਦਾ। ਤੇ ਬਾਕੀ ਅੱਜ ਮੇਨ ਸਾਡਾ ਮਕਸਦ ਜਿਹੜਾ ਹੈਗਾ ਉਹ ਇਹੀ ਸੀਗਾ ਵੀ ਦਿਹਾਤੀ ਦੌਰੇ ਸਾਨੂੰ ਮਾਰਕ ਹੋਏ ਹੋਏ ਆ, ਉਹ ਦਿਹਾਤੀ ਦੌਰੇ ਦੇ ਸੰਬੰਧ 'ਚ ਆਪਾਂ ਇਕੱਠੇ ਹੋਏ ਆ। ਤੇ ਬਸ ਇੰਨੀਆਂ ਕੁ ਤੁਹਾਨੂੰ ਬੇਨਤੀਆਂ ਕਰਨੀਆਂ। ਤੇ ਹੁਣ ਆਪਾਂ ਜਿਹੜਾ ਹੈਗਾ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨੂੰ ਮੈਂ ਬੇਨਤੀ ਕਰੂੰ ਵੀ ਜਿਹੜੇ ਆਪਣੇ ਪਿੰਡ ਦੇ ਕੋਈ ਜਿਹੜੇ ਪੁਰਾਣੇ, ਜਿਨ੍ਹਾਂ ਨੂੰ ਆਪਾਂ ਬੀਸੀ ਰੋਲ ਵਗੈਰਾ ਦੇ ਵਿੱਚ ਲੈਂਦੇ ਆ ਜਾਂ ਉਹ ਲੈਂਦੇ ਆ, ਜਾਂ ਐਸਐਚਓ ਸਾਹਿਬ ਨੂੰ ਕਹੂੰਗਾ ਅਸਲਾ ਵਗੈਰਾ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਹੈਗਾ ਉਹ ਚੈੱਕ ਕਰਨਾ ਹੈਗਾ ਤੇ ਵੀ ਆਪਣੇ ਕੋਲ ਹੈ ਜਾਂ ਨਹੀਂ ਹੈ ਜਾਂ ਕੀ, ਉਹ ਸਾਰਾ ਸਿਸਟਮ ਜਿਹੜਾ ਹੈਗਾ ਤੁਹਾਨੂੰ ਅੱਗੇ ਹੁਣ ਐਸਐਚਓ ਸਾਹਿਬ ਦੱਸ ਦਿੰਦੇ ਆ। ਕਿੰਨੇ ਅਸਲੇ ਦਾ ਤੁਹਾਡੇ? ਕਿੰਨੇ ਪਿੰਡ 'ਚ ਅਸਲਾ ਕਿੰਨਾ ਤੁਹਾਡੇ? ਚੈੱਕ ਕਰ ਲਿਆ ਹੈ? ਨਹੀਂ, ਇਹਨਾਂ ਦੇ ਕੋਲ ਕਿੰਨੇ ਆ? ਹੁਣ ਲਿਆਂਦੇ ਕਿੰਨੇ ਆ? ਖਾਲੀ ਹੈ ਤੁਹਾਡਾ? ਲਿਆਓ। ਹਾਂਜੀ।
ਹਾਂਜੀ, ਸਭ ਤੋਂ ਪਹਿਲਾਂ ਮੈਂ ਸਾਡੇ ਨਗਰ ਪੰਚਾਇਤ ਨੂੰ ਬੇਨਤੀ ਕਰਾਂਗਾ ਕਿ ਸਾਰੇ ਆਉਣ ਤੇ ਡਿਪਟੀ ਸਾਹਿਬ ਨੂੰ ਸਨਮਾਨਿਤ ਕਰਨ। ਪਲੀਜ਼ ਸਾਰੇ ਸਟੇਜ।
ਕਰ ਲੈਂਦੇ ਪਹਿਲਾਂ।
ਅੱਛਾ ਜੀ, ਅੱਛਾ ਜੀ।
ਕੀ ਨਾਂ ਹੈ ਜੀ ਤੁਹਾਡਾ?
ਜਗਤਾਰ ਜਗਤਾਰ ਸਿੰਘ ਜੀ, ਇੱਥੇ ਬੈਠੋ ਤੁਸੀਂ।
ਕੀ ਹੈ?
ਜਗਤਾਰ ਸਿੰਘ।
ਪਿਤਾ ਦਾ ਨਾਮ? ਆ ਦੇਖਿਓ ਕਿੰਨਾ। ਕਿੰਨੇ ਰੌਂਦ ਹੈ ਜੀ ਇੱਥੇ ਤੁਹਾਡੇ ਕੋਲ? ਕਿੰਨੇ ਰੌਂਦ ਕਿੰਨੇ ਆ? ਲਿਆਂਦੇ ਕਿ ਨਹੀਂ ਲਿਆਂਦੇ ਨਾਲ? ਹੈਗੇ ਆ? ਬਾਕੀ ਕਿੰਨੇ ਆ ਆਏ ਵੇ?
ਹੈਗੇ ਮੇਰੇ ਕੋਲ ਬਾਰਾਂ ਪੰਦਰਾਂ ਪਏ।
ਨਹੀਂ, ਜੋ ਤੁਹਾਨੂੰ ਪੱਚੀ ਹੋਏ ਆ ਨਾ?
ਬਾਰਾਂ ਪਏ।
ਦਿਖਾਏ ਹੋਏ ਆ? ਪੱਚੀ ਹੈ ਨਾ ਤੁਹਾਨੂੰ? ਪੱਚੀ ਚ ਕਿੰਨੇ ਆ ਤੁਹਾਡੇ ਕੋਲ?
ਹੈਗੇ ਪੰਦਰਾਂ।
ਬਾਕੀ ਪੰਦਰਾਂ ਹੀ ਲਏ ਨੇ। ਪੰਦਰਾਂ ਲਏ। ਇੱਕ ਪੱਚੀ।
ਲਓ ਪਹਿਲਾਂ ਆਓ ਜੀ, ਸਾਰੀ ਪੰਚਾਇਤ ਨੂੰ ਬੇਨਤੀ ਕਰਦਾ ਵੀ ਸਟੇਜ ਤੇ ਆ ਜਾਓ। ਇੱਕ ਡਿਪਟੀ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਾਂ ਵੀ ਸਾਡੇ ਨਾਲ ਇੱਕ ਬਹੁਤ ਹੀ ਸੇਵਾਦਾਰ ਬੰਦੇ ਆ ਜਿਹੜੇ ਕਿ ਸਾਰੀ ਲਾਇਬ੍ਰੇਰੀ ਦੀ ਸਾਫ਼ ਸਫਾਈ ਕਰਦੇ ਆ। ਪਹਿਲਾਂ ਇਹਨਾਂ ਨੂੰ ਮੈਂ ਪੰਚਾਇਤ ਨੂੰ ਕਹਿੰਦਾ ਵੀ ਆਓ ਗੁਰਨੈਬ ਸਿੰਘ ਜੀ ਤੇ ਕਲਾਸ ਸਿੰਘ ਤੋਂ ਜੀ ਸਨਮਾਨਿਤ ਕਰੀਏ। ਆਓ ਜੀ, ਆਜੋ ਜੀ, ਆਓ ਆਜੋ ਵੀ,
ਫੋਟੋ ਖਿੱਚ।
ਆਜੋ ਇਧਰ।
ਸਤਿ ਸ੍ਰੀ ਅਕਾਲ।
ਆਓ ਜੀ, ਸਾਡੇ Sarpanch ਸਾਹਿਬ ਤਾਰ ਸਿੰਘ ਤੋਂ ਆਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਡਿਪਟੀ ਸਾਹਿਬ, ਸਾਡੇ ਇਹਨਾਂ ਨੂੰ ਸਨਮਾਨਿਤ ਕਰੋ। ਆਓ ਜੀ, ਆਓ ਜੀ, ਆਓ ਜੀ, ਆਓ ਜੀ। ਜਿਹੜੇ ਕਿ ਇਹਨਾਂ ਦੀ ਜਿੰਨੀ ਮੈਂ ਤੁਲਨਾ ਕਰਾਂ ਬਹੁਤ ਥੋੜੀ ਹੈ, ਤੇ ਮੇਰੇ ਸਾਡੀ ਪੰਚਾਇਤ ਤੋਂ ਜਿੰਨਾ ਵੀ ਸਰੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਅੱਜ ਮਨ ਖੁਸ਼ ਹੋ ਗਿਆ, ਤੇ ਜਿਹੜਾ ਕਿ ਅਸੀਂ ਹੋਰ ਸਾਨੂੰ ਕਾਸੀ ਲੋੜ ਨਹੀਂ ਸੀ, ਇੰਨੇ ਕੁ ਪਿਆਰ ਦੇ ਭੁੱਖੇ ਹੁੰਦੇ ਆ, ਜਿਹੜਾ ਸਾਨੂੰ ਅੱਜ ਇਹ ਪਿਆਰ ਸਤਿਕਾਰ ਮਿਲਿਆ। ਤੇ ਡਿਪਟੀ ਸਾਹਿਬ ਨੂੰ ਮੈਂ ਕਹਿਣਾ ਵੀ ਤੁਸੀਂ ਸਾਡੇ ਤੇ ਇਸ ਤਰ੍ਹਾਂ ਹੀ ਹੱਥ ਰੱਖੋ। ਸਾਡਾ ਫੋਨ ਨੰਬਰ ਮੇਰੇ ਕੋਲ ਹੈਗਾ ਬਾਈ ਜੀ, ਐਸ ਐਚ ਓ ਸਾਹਿਬ ਦਾ ਵੀ ਹੈਗਾ। ਜਿਹੜੀ ਇੱਕ ਸਰ ਸਾਡੀ ਨਵੀਂ ਕਮੇਟੀ ਬਣਾਈ ਹੈ ਨਸ਼ਿਆਂ ਦੀ, ਉਹ ਮੁੰਡਿਆਂ ਨਾਲ ਮਿਲਾ ਦੇਣਾ ਜੀ। ਹਾਂਜੀ ਹਾਂਜੀ, ਆ ਜਾਓ ਫਿਰ, ਆ ਜਾਓ, ਆ ਜਾਓ। ਹਾਂਜੀ, ਇੱਕ ਸਾਡੇ ਸੰਦੀਪ ਸਿੰਘ ਜੀ ਰਹਿ ਗਏ, ਆਓ ਸੰਦੀਪ।
ਸਤਿ ਸ੍ਰੀ ਅਕਾਲ।
ਸਾਰੇ ਨਗਰ ਵਾਸੀਆਂ ਨੂੰ ਮੈਂ ਜੀ ਆਇਆਂ ਆਖਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ, ਤੇ ਸਾਰਿਆਂ ਨੂੰ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੀ ਕਮੇਟੀ ਹੈ ਸਾਡੀ ਨਸ਼ਿਆਂ ਦੇ ਉੱਤੇ, ਉਹ ਬਾਈ ਸਾਰੇ ਰੁਕ ਜਾਣ, ਉਹਨਾਂ ਨੂੰ ਸਾਰਿਆਂ ਨੂੰ ਡਿਪਟੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਮਿਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ।